ਹਾਏ ਹਾਏ, ਮੰਮੀ ਜੀ ਨੇ ਮੈਨੂੰ ਨਹੀਂ ਆਵਾਜ਼ ਮਾਰੀ, ਜਦ ਕਿ ਮੈਂ ਮੰਮੀ ਜੀ ਨੂੰ ਸੱਚ ਦੱਸ ਦਿੱਤਾ ਹੈ। ਦੀਦੀ ਨੂੰ ਆਵਾਜ਼ ਮਾਰ ਲਈ, ਪਤਾ ਨਹੀਂ ਹੁਣ ਡੈਡੀ ਜੀ ਦੇ ਨਾਲ ਕੀ ਗੱਲ ਕਰਨੀ ਆ, ਪਤਾ ਨਹੀਂ। ਕੋਈ ਨਹੀਂ, ਮੈਂ ਸੁਣਦੀ ਆ ਗੱਲਾਂ ਇਹਨਾਂ ਦੀਆਂ, ਕੀ ਕਰਦੇ ਆ ਇਹ।
ਜੀ ਕੀ ਗੱਲ ਹੋਈ?
ਉੱਥੇ ਬੈਠ, ਗੱਲ ਸੁਣ ਬੈਠ ਕੇ।
ਮੰਮੀ ਜੀ ਕੀ ਗੱਲ ਹੋ ਗਈ? ਅਸੀਂ ਚਾਹ ਰੱਖੀ ਹੋ ਸੀਗੀ, ਮੈਂ ਕਿਹਾ ਚੱਲ ਮੰਮੀ ਡੈਡੀ ਨੂੰ ਗਰਮ ਗਰਮ ਚਾਹ ਪਿਲਾ ਦਿੰਨੀ ਆ। ਮੈਂ ਚਾਹ ਲੈ ਕੇ ਆਂਦੀ ਆ ਮੰਮੀ ਜੀ।
ਬਹਿ ਜਾ ਬਹਿ ਜਾ, ਚਾਹ ਕਿਤੇ ਨੱਠੀ ਨਹੀਂ ਜਾਂਦੀ ਹੈਗੀ। ਹੁਣ ਸੱਚ ਸੱਚ ਤੂੰ ਮੈਨੂੰ ਆਪ ਦੱਸੂਗੀ ਕਿ ਮੈਂ ਤੈਨੂੰ ਦੱਸਾਂ?
ਮੰਮੀ ਜੀ ਕੀ ਗੱਲ ਹੋ ਗਈ? ਕਿਹੜੀ ਗੱਲ ਤੁਹਾਨੂੰ ਮੈਂ ਸੱਚ ਸੱਚ ਦੱਸਾਂ? ਜਿਹੜੀ ਗੱਲ ਹੋਈ ਸੀ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤੀ ਆ, ਹੋਰ ਤਾਂ ਮੰਮੀ ਜੀ ਕੋਈ ਗੱਲ ਨਹੀਂ ਹੋਈ ਹੈਗੀ।
ਅਮਰਜੀਤ, ਸਿਆਣਿਆਂ ਕੋਲੋਂ ਗੱਲਾਂ ਲੁਕੋਈ ਦੀਆਂ ਨਹੀਂ, ਦੱਸ ਦਈਦੀਆਂ, ਆਪਣਾ ਹੀ ਫਾਇਦਾ ਹੁੰਦਾ ਇਹ ਚ।
ਸੱਚ ਦਾ ਤਾਂ ਹੈਗਾ ਮੈਨੂੰ ਪਤਾ ਸਾਰਾ ਹੀ ਅਮਰਜੀਤ, ਜੇ ਤੂੰ ਨਹੀਂ ਦੱਸਦੀ ਨਾ ਸੱਚ, ਕੋਈ ਨਾ ਪੂਜਾ ਨੂੰ ਵੀ ਆ। ਪੂਜਾ ਇੱਧਰ ਨੂੰ ਆ ਜਾ, ਤੂੰ ਵੀ
ਹਾਂਜੀ ਮੰਮੀ ਜੀ।
ਆ ਜਾ, ਬੈਠ ਉੱਥੇ ਤੂੰ ਵੀ।
ਮੰਮੀ ਜੀ ਕੀ ਗੱਲ ਹੋਈ? ਦੀਦੀ ਕੀ ਹੋਇਆ?
ਕੁਛ ਨਹੀਂ ਪੂਜਾ, ਕੋਈ ਗੱਲ ਨਹੀਂ ਹੋਈ ਹੈਗੀ।
ਪੂਜਾ ਪੁੱਤ, ਹੁਣ ਤੂੰ ਦੱਸ, ਸੱਚੋ ਸੱਚ ਗੱਲ ਦੱਸੀ ਵੀ ਕੀ ਗੱਲਬਾਤ ਹੋਈ ਆ ਜੋ ਤੂੰ ਮੈਨੂੰ ਬਾਹਰ ਦੱਸਿਆ।
ਮੰਮੀ ਜੀ, ਜੋ ਮੈਂ ਤੁਹਾਨੂੰ ਦੱਸਿਆ ਨਾ ਬਾਹਰ, ਉਹ ਸਾਰਾ ਸੱਚ ਆ। ਦੀਦੀ ਮੇਰੇ ਬਾਰੇ ਨਾ ਚੁਗਲੀਆਂ ਕਰਦੀ ਆ ਆਂਟੀ ਨਾਲ, ਕਹਿੰਦੀ ਪੁਆੜੇ ਦੀ ਜੜ ਤੇਰੀ ਦਰਾਣੀ ਆ।
ਫੇਰ ਆਂਟੀ ਨੇ ਪੂ- ਆਂਟੀ ਨੇ ਸੱਚੇ ਕਿਹਾ ਆ, ਉਹ ਕਹਿੰਦੀ ਆ ਪੂਜਾ ਤੇਰੀਆਂ ਗੱਲਾਂ ਕਰਦੀ ਆ, ਪੂਜਾ ਤੇਰੀਆਂ ਚੁਗਲੀਆਂ ਕਰਦੀ ਆ। ਫੇਰ ਤੂੰ ਮੇਰੇ ਚੁਗਲੀਆਂ ਕਾਹਤੇ ਕਰਦੀ ਆ?
ਨਹੀਂ, ਤੁਸੀਂ ਕਰਦੇ ਮੇਰੀਆਂ ਚੁਗਲੀਆਂ, ਤੁਸੀਂ ਉਲਟਾ ਮੈਨੂੰ ਕਹੀ ਜਾਂਦੇ ਆ ਕਿ ਤੂੰ ਚੁਗਲੀਆਂ ਕਰਦੀ ਆ। ਮੈਂ ਤਾਂ ਆਪਣੇ ਕੰਨੀ ਸੁਣ ਲਿਆ, ਅੱਖੀ ਦੇਖ ਵੀ ਲਿਆ।
ਪੂਜਾ ਪਹਿਲਾਂ ਆਂਟੀ ਤੇਰੇ ਕੋਲ ਆਈ ਆ, ਤੂੰ ਪਹਿਲ ਕੀਤੀ ਆ ਤਾਂ ਮੈਂ ਤੈਨੂੰ ਕਿਹਾ ਆ।
ਆ ਮੰਮ- ਡੈਡੀ ਜੀ ਆ ਦੇਖ ਲਓ, ਦੀਦੀ ਮੇਰੇ ਬਾਰੇ ਗੱਲਾਂ ਕਰਦੀ ਸੀ ਆਂਟੀ ਨਾਲ।
ਨਹੀਂ ਪਹਿਲਾਂ ਤੂੰ ਕੀਤੀ ਆ, ਬਾਅਦ ਚ ਮੈਨੂੰ ਪਤਾ ਲੱਗਿਆ ਪੂਜਾ ਇਦਾਂ ਦੀਆਂ ਗੱਲਾਂ ਕਰਦੀ ਆ, ਮੈਨੂੰ ਕਿਹੜਾ ਸੁਪਨਾ ਆ ਗਿਆ।
ਰਣਜੀਤ, ਆਹ ਦਿਖਾ ਲੈਣਾ ਸੀ ਤੇ ਮੈਨੂੰ ਦੇਖ ਲੈ, ਤੇਰੇ ਸਾਹਮਣੇ ਬੈਠ ਕੇ ਲੜੀ ਜਾਨੀ ਆ। ਮਾੜਾ ਮੋਟਾ ਹੈਗਾ ਇਹਨਾਂ ਨੂੰ ਸ਼ਰਮ ਆ, ਅਸੀਂ ਕਿਆ ਕਰਦੀਆਂ ਇਹ? ਤੂੰ ਕਹਿੰਦੀ ਸੱਚ ਲੈਣੀ, ਇਹ ਤਾਂ ਅੱਗੇ ਨਾਲ ਹੀ ਫਸੀ ਜਾਣੀ ਆ।
ਕੋਈ ਨਹੀਂ, ਤੁਹਾਡੇ ਸਾਹਮਣੇ ਆ ਜਾਣਾ ਸਾਰਾ ਕੁਝ ਸਾਹਮਣੇ। ਇਹਨੇ ਆਪਣੇ ਆਪੇ ਹੀ ਸੁਮਨ ਦਾ ਨਾਂ ਲੱਪੀਆਂ ਨਾ ਲੈਣ, ਇਹੀ ਕੁਝ ਤੁਹਾਨੂੰ ਮੈਂ ਦੱਸਦੀ ਸੀ।
ਇਹ ਤਾਂ ਤੈਨੂੰ ਮੈਂ ਪਹਿਲੇ ਹੀ ਕਿਹਾ ਸੀਗਾ,
ਆਪੇ ਇਹਨੇ ਗ- ਆਹ ਕਚਹਿਰੀ ਲਾ ਕੇ ਨਹੀਂ ਆਪੇ ਦੱਸ ਦਿੱਤਾ ਸਾਰਾ ਕੁਝ।
ਤੈਨੂੰ ਮੈਂ ਪਹਿਲੇ ਹੀ ਕਿਹਾ ਸੀਗਾ ਵੀ ਇਹ ਪੁਆੜੇ ਦੀ ਜੜ ਸਾਰੀ ਸੁਮਨ ਆ। ਤੈਨੂੰ ਮੇਰੀ ਗੱਲ ਤੇ ਵਿਸ਼ਵਾਸ ਨਹੀਂ ਸੀ ਆਉਂਦਾ, ਹੁਣ ਤੈਨੂੰ ਸਮਝ ਲੱਗੀ।
ਨਾ ਤੁਸੀਂ ਕੁੱਕੜਾਂ ਤਰ੍ਹਾਂ ਫਸੀਆਂ ਦੋਨੇ ਜਣੀਆਂ, ਤੁਸੀਂ ਇੰਨੀ ਤਾਂ ਸ਼ਰਮ ਕਰੋ ਕਿ ਮਾਪੇ ਮੂਹਰੇ ਬੈਠੇ ਆ ਸਾਡੇ।
ਮੰਮੀ ਜੀ ਮੈਂ ਦੱਸਦੀ ਆ ਤੁਹਾਨੂੰ ਪੂਰੀ ਗੱਲ ਕੀ ਆ। ਜਿੱਦਣ ਤੁਸੀਂ ਨਾ ਗਏ ਸੀਗੇ ਸਗਨ ਦੇਣ, ਉਦਣ ਆਂਟੀ ਜੀ ਮੇਰੇ ਕੋਲ ਆਏ ਸੀਗੇ, ਕਹਿੰਦੇ ਕਿ ਤੇਰੇ ਨਾਲ ਬਹੁਤ ਫਰਕ ਕਰਦੀਆਂ ਤੇਰੀ ਜਠਾਣੀ ਤੇ ਤੇਰੀ ਸੱਸ। ਤੇ ਨਾਲੇ ਮੇਰੀ ਗੱਲ ਇੱਕ ਸੁਣ ਲਓ, ਉਹਨਾਂ ਨੂੰ ਕਿੱਦਾਂ ਪਤਾ ਲੱਗਾ ਸਾਡੇ ਘਰ ਬਾਰੇ ਕਿ ਤੁਸੀਂ ਮੈਨੂੰ ਪੰਜ ਹਜ਼ਾਰ ਦੇ ਸੂਟ ਲਿਆ ਕੇ ਦਿੱਤੇ ਤੇ ਦੀਦੀ ਨੂੰ ਤੁਸੀਂ ਦਸ ਹਜ਼ਾਰ ਦੇ? ਤੁਸੀਂ ਵੀ ਕਿੰਨਾ ਫਰਕ ਕਰਦੇ ਸੀਗੇ।
ਹੈਂ, ਪੰਜ ਹਜ਼ਾਰ ਦੇ ਸੂਟ, ਦਸ ਹਜ਼ਾਰ ਦੇ ਸੂਟ, ਤੁਹਾਨੂੰ ਇਹ ਗੱਲ ਕਿਹਨੇ ਕਹੀ ਆ?
ਪੰਜ ਹਜ਼ਾਰ ਦੇ ਸੂਟ ਤੈਨੂੰ ਦਿੱਤੇ, ਦਸ ਹਜ਼ਾਰ ਦੇ ਉਹਨੂੰ ਦਿੱਤੇ ਆ।
ਪਰਮਜੀਤ, ਜਿੱਦਣ ਤੂੰ ਸੂਟ ਲੈਣ ਗਈ ਆ, ਤੈਨੂੰ ਮੈਂ ਵੀਹ ਹਜ਼ਾਰ ਰੁਪਈਆ ਦਿੱਤਾ ਤੇ ਕੁੜੀਆਂ ਲਈ ਇੱਕੋ ਜਿਹਾ ਲੈ ਕੇ ਆਈ, ਆਪਾਂ ਨਹੀਂ ਫਰਕ ਕਰਦੇ ਆਪਣੀ ਧੀਆਂ ਨਾਲ।
ਮੈਂ ਦੋਹਾਂ ਲਈ ਸੂਟ ਦਸ ਦਸ ਹਜ਼ਾਰ ਦੇ ਦੋਨਾਂ ਲਈ ਲੈ ਆਈ ਆ, ਇੱਕੋ ਜਿਹੇ।
ਫਿਰ ਇਹ ਗੱਲ ਕਿੱਥੋਂ ਨਿਕਲ ਕੇ ਆਈ?
ਮੈਨੂੰ ਹੁਣ ਕੀ ਪਤਾ, ਅਮਰਜੀਤ ਮੇਰੇ ਨਾਲ ਗਈ ਆ।
ਪੂਜਾ, ਆ ਸੂਟਾਂ ਦੀ ਗੱਲ ਤੈਨੂੰ ਕਿਹਨੇ ਦੱਸੀ ਆ?
ਕਿਹਨੇ ਦੱਸਣੀ ਮੈਨੂੰ? ਆਂਟੀ ਜੀ ਨੇ ਦੱਸਿਆ। ਤੁਸੀਂ ਕਿਹਾ ਹੋਣਾ ਆ ਕਿ ਮੈਨੂੰ ਪੰਜ ਹਜ਼ਾਰ ਦੇ ਸੂਟ ਲਿਆ ਕੇ ਦਿੱਤੇ ਆ ਤੇ ਪੂਜਾ ਨੂੰ ਦਸ ਹਜ਼ਾਰ ਦੇ।
ਅੱਛਾ ਮੰਮੀ ਜੀ, ਹੁਣ ਮੈਨੂੰ ਹੁਣ ਮੈਨੂੰ ਪਤਾ ਲੱਗਿਆ ਆ। ਜਦੋਂ ਜਿੱਦਣ ਆਂਟੀ ਪਾਈਪ ਲੈਣ ਆਏ ਆ ਨਾ, ਉਸ ਦਿਨ ਆਂਟੀ ਮੈਨੂੰ ਇਹੀ ਗੱਲ ਕਹਿੰਦੇ ਸੀ, ਸੁਮਨ ਆਂਟੀ, ਕਿ ਤੈਨੂੰ ਪੰਜ ਹਜ਼ਾਰ ਸੂਟ ਲੈ ਕੇ ਦਿੱਤੇ ਆ, ਪੂਜਾ ਨੂੰ ਦਸ ਹਜ਼ਾਰ ਦੇ ਤੇਰੀ ਮੰਮੀ ਸੂਟ ਲੈ ਕੇ ਦਿੱਤੇ ਆ, ਤੇਰੀ ਮੰਮੀ ਤੁਹਾਨੂੰ ਬਹੁਤ ਫਰਕ ਕਰਦੀ ਆ।
ਹਾਏ ਮੈਂ
ਮੈਨੂੰ ਆਂਟੀ ਇਹੀ ਗੱਲ ਕਰਦੇ ਸੀ ਮੰਮੀ ਜੀ ਬਾਹਰ।
ਹਾਏ ਮੈਂ ਮਰ ਜਾਵਾਂ। ਨਹੀਂ ਦੀਦੀ, ਤੁਹਾਨੂੰ ਐਦਾਂ ਕਿਹਾ ਤੇ ਮੈਨੂੰ ਐਦਾਂ ਕਿਹਾ, ਕਹਿੰਦੇ ਮੈਂ ਤੈਨੂੰ ਪੰਜ ਹਜ਼ਾਰ ਦੇ ਸੂਟ ਲਿਆ ਕੇ ਦਿੱਤੇ ਆ ਤੇ ਉਹਨੂੰ ਦਸ ਹਜ਼ਾਰ ਦੇ ਲਿਆ ਕੇ ਦਿੱਤੇ ਆ।
ਦੇਖਤਾ ਪੂਜਾ, ਕਿੱਡੀ ਵੱਡੀ ਆਂਟੀ ਨੇ ਗੱਲ ਕਰ ਦਿੱਤੀ ਆ, ਆਪਣੇ ਦੋਨਾਂ ਚ ਪੁਆੜਾ ਪਾ ਦਿੱਤਾ। ਮੰਮੀ ਡੈਡੀ ਕਿੰਨੇ ਪਰੇਸ਼ਾਨ ਆ ਇਸ ਗੱਲ ਤੋਂ।
ਮੰਮੀ ਜੀ, ਇਹ ਗੱਲ ਸੱਚ ਆ।
ਐਨ ਸੱਚ ਸਾਹਮਣੇ ਆ ਗਿਆ। ਹੁਣ ਦੇਖ ਕਿੱਦਾਂ ਬੋਲਦੀਆਂ ਦੋਈ ਜਣੀਆਂ,
ਹੁਣ ਆਪਣੇ ਆਪ ਐਨ ਤੋਤੇ ਤਰ੍ਹਾਂ ਰਟੀਆਂ ਆ।
ਐਨ ਤੋਤੇ ਵਾਂਗਰ ਬੋਲਦੀਆਂ, ਦੇਖ ਲੈ।
ਦੱਸ ਸੁਮਨ ਨੇ ਕਿਹੜਾ ਕੰਮ ਕੀਤਾ? ਸੁਮਨ ਤੇ ਕਿੰਨਾ ਮੈਂ ਯਕੀਨ ਕਰਦੀ ਸੀ, ਤਾਂ ਮੈਂ ਇਹ ਸਮਝਾਉਂਦੀ ਸੀ ਵੀ ਆਪਣੇ ਘਰ ਵਿੱਚ ਰਲ ਮਿਲ ਕੇ ਰਹੀਦਾ।
ਮੈਂ ਤੈਨੂੰ ਵਾਰ-ਵਾਰ ਇਹੀ ਗੱਲ ਕਹਿੰਦਾ ਸੀਗਾ ਵੀ ਚੱਲ ਜੇ ਆ ਜਾਂਦੀ ਆ, ਘਰੋਂ ਪਰੇਸ਼ਾਨ ਆ, ਆਪਾਂ ਇਹਦੀ ਪਰੇਸ਼ਾਨੀ ਜਿਹੜੀ ਹੈਗੀ ਇਹਨੂੰ ਖਤਮ ਕਰੀਏ, ਇਹਨੂੰ ਬਿਠਾ ਲਿਆ ਕਰੀਏ ਆਪਣੇ ਕੋਲ, ਸਾਡੇ ਕੋਲ ਬੈਠ ਕੇ ਦੋ ਵਾਰ ਮਨ ਉਤਰ ਪੈਂਦਾ ਬੰਦੇ ਤੋਂ ਬੈਠਿਆ ਆ ਕੇ।
ਮੈਂ ਇਸੇ ਕਰਕੇ ਮੈਂ ਤੁਹਾਨੂੰ ਦੱਸਦੀ ਨਹੀਂ ਸੀ ਉੱਦਣ, ਮੈਂ ਕਿਹਾ ਇਹ ਖਰੇ ਨੇ ਮੇਰੇ ਘਰ ਨੂੰ ਹੀ ਨਜ਼ਰ ਲਾ ਦੇਣੀ ਨੇ। ਉਹੀ ਗੱਲ ਹੋਈ, ਮੈਨੂੰ ਕੀ ਪਤਾ ਵੀ ਆਪੇ ਹੀ ਇਹ ਮੇਰੇ ਘਰ ਦੇ ਵਿੱਚ ਪੌੜੇ ਪਾਈ ਜਾਂਦੀ ਆ।
ਉਹ ਤਾਂ ਦੇਖ ਲਾ ਫੱਫੇ ਕੁੱਟਣ ਨਿਕਲੀ, ਸਾਰੀਆਂ ਗੱਲਾਂ ਕਰ ਗਈ, ਸਾਡੀਆਂ ਕੁੜੀਆਂ ਨੂੰ ਪਾੜਤਾ।
ਦੋ ਇੱਕ ਦੂਜੀ ਦਾ ਵਸਾਹ ਨਹੀਂ ਸੀ ਖਾਂਦੀਆਂ ਇੱਕ ਦੂਜੀ ਦਾ, ਦੋਹਾਂ ਨੂੰ ਇੱਕ ਦੂਜੀ ਦੇ ਸਾਹਮਣੇ ਖੜੀਆਂ ਕਰ ਦਿੱਤਾ।
ਬੁਲਾ ਉਹਨੂੰ ਇੱਕ ਵਾਰੀ, ਕਰੀਏ ਗੱਲ।
ਮੈਂ ਕੀਤੇ ਆ ਉਹਦਾ ਫੋਨ।
ਨਾ ਗੇਟ ਖੁੱਲਾ ਹੀ ਛੱਡਿਆ ਆ, ਆਪ ਅੰਦਰ ਵੜ ਕੇ ਬੈਠੀਆਂ ਨੂੰ ਸੱਸ। ਲੈ ਅੱਛਾ, ਮੈਨੂੰ ਕੱਲ੍ਹ ਹੀ ਸੱਦ ਲਿਆ, ਮੈਂ ਤਾਂ ਤੁਹਾਡੇ ਘਰੇ ਆਉਣਾ ਹੀ ਨਹੀਂ ਚਾਹੁੰਦੀ ਹੈਗੀ। ਫੋਨ ਕਰੀ ਜਾਂਦੇ, ਭੈਣ ਜੀ ਗੱਲ ਸੁਣ ਕੇ ਜਾ, ਭੈਣ ਜੀ ਗੱਲ ਸੁਣ ਨਾ। ਦੱਸੋ ਕੀ ਕਹਿਣਾ ਸੀਗਾ? ਮੈਂ ਤਾਂ ਤੁਹਾਡੇ ਘਰੇ ਆਉਣਾ ਹੀ ਨਹੀਂ ਚਾਹੁੰਦੀ, ਤੁਸੀਂ ਮੈਨੂੰ ਫੋਨ ਕਰ ਕਰਕੇ ਮਜਬੂਰ ਕਰ ਦਿੱਤਾ ਕਿ ਭੈਣ ਜੀ ਮੇਰੀ ਗੱਲ ਸੁਣ ਕੇ ਜਾ। ਦੱਸੋ ਕਿਹੜੀ ਗੱਲ ਕਰਨੀ ਹੈ ਮੇਰੇ ਨਾਲ?
ਦੱਸਦੇ ਆ ਦੱਸਦੇ ਆ, ਐਨੀ ਕਾਹਲੀ ਨਾ ਪੈ। ਜੇ ਤੂੰ ਕਹਿੰਦੀ ਆ ਮਜਬੂਰ ਕੀਤਾ ਤੈਨੂੰ ਇੱਥੇ ਆਉਣ ਲਈ, ਤਾਂ ਤੈਂ ਵੀ ਸਾਨੂੰ ਮਨਜ਼ੂਰ ਕੀਤਾ ਤੈਨੂੰ ਇਹ ਗੱਲਾਂ ਕਹਿਣ ਲਈ। ਜੇ ਤੂੰ ਸਿੱਧੇ ਕੰਮ ਕਰਦੀ ਸਾਨੂੰ ਲੋੜ ਨਹੀਂ ਸੀ ਪੈਣੀ। ਦੱਸਦੇ ਤੈਨੂੰ ਸਾਰਾ ਕੁਝ, ਤਾਂ ਤੈਨੂੰ ਸੱਦਿਆ।
ਭੈਣ ਜੀ, ਭਾਜੀ, ਤੁਸੀਂ ਮੈਨੂੰ ਬੇਇੱਜ਼ਤੀ ਕਰਨ ਲਈ ਸੱਦਿਆ, ਇਸ ਕੰਮ ਲਈ ਸੱਦਿਆ? ਮੈਂ ਮੈਂ ਤਾਂ ਆਂਦੀ ਨਹੀਂ ਇੱਥੇ, ਮੈਂ ਤਾਂ ਤੁਹਾਡਾ ਪੈਰ ਕੀ ਰੱਖਣਾ, ਮੈਂ ਦਰਵਾਜ਼ਾ ਨਾ ਟੱਪਦੀ। ਤੁਸੀਂ ਕਹਿ ਬਾਰ-ਬਾਰ ਆਪ ਹੀ ਫੋਨ ਕਰਕੇ ਆਪ ਹੀ ਤੁਸੀਂ ਸੱਦਦੇ, ਆਪ ਹੀ ਤੁਸੀਂ ਮੇਰੀ ਬੇਇੱਜ਼ਤੀ ਕਰਦੇ ਆ। ਜੇ ਤੁਸੀਂ ਬੇਇੱਜ਼ਤੀ ਕਰਨੀ ਆ ਨਾ ਤਾਂ ਦੇਖ ਲਈਓ, ਮੈਂ ਵੀ ਫੇਰ ਪਿੱਛੇ ਨਹੀਂ ਹਟਦੀ। ਆਪਣਾ ਸੋਚ ਵਿਚਾਰ ਲਈਓ, ਮੈਂ ਵੀ ਚੱਕ ਕੇ ਥਾਣੇ 'ਚ ਰਿਪੋਰਟ ਦੇ ਦੇਣੀ ਸਾਰੇ ਟੱਬਰ ਦੀ।
ਮੇਰੀ ਗੱਲ ਸੁਣ ਇੱਕ ਸੁਮਨ, ਨਾਲੇ ਚੋਰ ਤੇ ਨਾਲੇ ਚਤਰ। ਕੰਪਲੇਂਟ ਤੂੰ ਕੀ ਕਰੂੰਗੀ? ਕੰਪਲੇਂਟ ਕਰਨੀ ਹੁਣ ਮੈਂ, ਜਿਹੜਾ ਤੈਂ ਮੇਰੇ ਘਰ ਤੇ ਫਲੂਗਾ ਪਾਇਆ। ਤੈਨੂੰ ਮੈਂ ਦੱਸਾਂ।
ਸੁਮਨ, ਅਸੀਂ ਚਾਹੁੰਦੇ ਸੀਗੇ ਵੀ ਚੱਲ ਜੇ ਤੂੰ ਘਰੋਂ ਦੁਖੀ ਆ, ਨੌ ਤੇਰੀ ਤੈਨੂੰ ਕਰਦੀ ਆ ਤੰਗ, ਸਾਡੇ ਕੋਲ ਆ ਜਾਂਦੀ ਆ, ਕੋਈ ਸੁੱਖ ਦੁੱਖ ਤੇਰਾ ਸੁਣ ਲੈਂਦੇ ਆ, ਤੇਰਾ ਮਨ ਰਿਲੈਕਸ ਹੋਵੇ, ਤੂੰ ਖੁਸ਼ ਰਹਿ ਲਵੇਂ। ਪਰ ਤੂੰ ਤਾਂ ਸਾਡੇ ਘਰ ਦੀ ਖੁਸ਼ੀ ਦੇਖ ਕੇ ਤੇ ਝੱਲੇ ਹੀ ਨਹੀਂ ਹੋਈ। ਤੈਂ ਮੇਰੀਆਂ ਕੁੜੀਆਂ ਨੂੰ ਭੜਕਾਉਣਾ ਸ਼ੁਰੂ ਕਰਤਾ ਸਾਡੇ ਵਿਰੁੱਧ। ਜਿੱਦਣ ਕੱਪੜੇ ਲੈਣ ਪਰਮਜੀਤ ਗਈ ਆ, ਤੂੰ ਨਾਲ ਸੀ, ਤੈਨੂੰ ਸਾਰਾ ਪਤਾ ਸੀਗਾ ਵੀ ਕਿਹਦੇ ਲਈ ਪੰਜ ਹਜ਼ਾਰ ਦੇ ਲਏ, ਕਿਹਦੇ ਲਈ ਦਸ ਹਜ਼ਾਰ ਦੇ ਲਏ। ਤੈਂ ਕੁੜੀਆਂ ਨੂੰ ਭੜਕਾਤਾ, ਇੱਕ ਨੂੰ ਕਹੀ ਜਾਂਦੇ ਤੇਰੇ ਲਈ ਘੱਟ ਲੈ ਗਏ, ਦੂਜੇ ਨੂੰ ਕਹੀ ਜਾਂਦੇ ਦੂਜੇ ਨੇ ਘੱਟ ਲਏ ਆ, ਜਦ ਕਿ ਦੋਨਾਂ ਨੂੰ ਅਸੀਂ ਇੱਕੋ ਹੀ ਰੱਖਦੇ ਕੁੜੀਆਂ ਨੂੰ ਆਪਣੀਆਂ ਨੂੰ।
ਮੈਂ ਕਦੀ ਆਪਣੀਆਂ ਨੋਹਾਂ ਦੇ ਵਿੱਚ ਫਰਕ ਨਹੀਂ ਕੀਤਾ, ਤੈਂ ਫਰਕ ਪਾ ਦਿੱਤਾ ਦੋਹਾਂ ਦੇ ਵਿੱਚ।
ਭੈਣ ਜੀ, ਹਾਂ ਤਾਂ ਤੁਸੀਂ ਮੇਰੇ ਤੇ ਖਾਮ ਖਾਮ ਮੱਲੋ ਮੱਲੀ ਇਲਜ਼ਾਮ ਲਾਈ ਜਾਂਦੇ ਆ, ਪਰ ਹਾਂ ਤੁਹਾਡੀ ਬਹੁਤ ਵੱਡੀ ਗਲਤੀ ਆ। ਜੇ ਮੇਰੀ ਨੂੰਹ ਮੈਨੂੰ ਨਹੀਂ ਟਿਕਣ ਦਿੰਦੀ ਤਾਂ ਇਹਦਾ ਮਤਲਬ ਹੁਣ ਤੁਸੀਂ ਵੀ ਉਹਦੇ ਮਗਰ ਲੱਗ ਕੇ ਮੈਨੂੰ ਤੰਗ ਕਰੋਗੇ? ਇਹ ਤੰਗ ਕਰਨ ਵਾਲੀ ਗੱਲ ਵਾ? ਹੋਰ ਕੀ ਕਰਦੇ ਆ ਤੁਸੀਂ? ਕੋਈ ਨਹੀਂ, ਜੇ ਤੁਸੀਂ ਨਹੀਂ ਹਟਣਾ ਤਾਂ ਫਿਰ ਮੈਂ ਤਾਂ ਹੁਣ ਥਾਣੇ ਰਿਪੋਰਟ ਦਊਂਗੀ ਦਊਂਗੀ ਫਿਰ।
ਬੈਠੋ ਤੁਸੀਂ, ਗੱਲ ਸੁਣੋ ਮੰਮੀ ਉਹਨਾਂ ਦੀ। ਐਦਾਂ ਥੋੜੀ ਤੁਸੀਂ ਜਾ ਸਕਦੇ ਆ ਗੱਲ ਕੀਤੀ ਤੋਂ।
ਪੁੱਤ ਦੇਖ, ਬਿਨਾਂ ਬਿਨਾਂ ਕੋਈ ਗੱਲ ਕੀਤੇ ਤੇ ਮੈਨੂੰ ਉਹਦੇ ਇਲਜ਼ਾਮ ਲਾਈ ਜਾਂਦੀ ਮੰਮੀ ਤੇਰੀ।
ਆਂਟੀ ਜੀ, ਤੁਸੀਂ ਮੇਰੀ ਗੱਲ ਸੁਣੋ ਪਹਿਲਾਂ। ਤੁਸੀਂ ਉਦਣ ਮੈਨੂੰ ਦੱਸਿਆ ਸੀ ਨਾ ਕਿ ਤੇਰੀ ਮੰਮੀ ਤੇ ਤੇਰੀ ਜਠਾਣੀ ਤੇ ਨਾਲ ਫਰਕ ਬਹੁਤ ਕਰਦੀਆਂ ਆ। ਹੁਣ ਤੁਸੀਂ ਦੱਸੋ ਸੱਚ ਸੱਚ ਗੱਲ ਕੀ ਆ ਵਿਚਲੀ?
ਮੈਂ ਤਾਂ ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਪੁੱਤ।
ਆਂਟੀ, ਤੁਸੀਂ ਮੈਨੂੰ ਵੀ ਇਹੀ ਗੱਲ ਕਹੀ ਆ।
ਹਾਏ ਮੈਂ ਮਰ ਜਾਵਾਂ।
ਮੈਂ ਤੇਰੇ ਨਾਲ ਵੀ ਨਹੀਂ ਕੋਈ ਗੱਲ ਕੀਤੀ, ਮੈਂ ਤਾਂ ਕੋਈ
ਆਂਟੀ
ਕਿਹਾ ਆਂਟੀ, ਤੁਸੀਂ ਬਾਹਰ ਮੈਨੂੰ ਕਿਹਾ ਆ।
ਗੱਲ ਹੀ ਨਹੀਂ ਕੀਤੀ, ਕਿਸੇ ਨਾਲ ਵੀ ਨਹੀਂ ਕੀਤੀ, ਨਾ ਤੇਰੇ ਨਾਲ ਕੀਤੀ ਨਾ ਇਹਨਾਂ ਕੀਤੀ। ਤੁਸੀਂ ਉਦਾਂ ਹੀ ਮੈਨੂੰ ਬਦਨਾਮ ਕਰੀ ਜਾਂਦੇ ਸਾਰਾ ਟੱਬਰ ਹੀ।
ਹਾਂ, ਆਂਟੀ ਮੁੱਕਰੀ ਜਾਂਦੇ ਪੂਜਾ।
ਹੈਂ?
ਆਂਟੀ ਜੀ, ਇੰਨਾ ਝੂਠ ਬੋਲਦੇ ਹੋ ਤੁਸੀਂ, ਸਿਆਣੇ ਬਿਆਣੇ ਆ।
ਮੈਂ ਕੱਲ ਝੂਠ ਬੋਲ ਮੈਂ ਕੱਲ ਝੂਠ ਬੋਲਣਾ? ਮੈਂ ਤਾਂ ਕਿਸੇ ਨਾਲ ਵੀ ਨਹੀਂ ਕੋਈ ਗੱਲ ਕੀਤੀ।
ਉਦੋਂ ਆਂਟੀ ਤੁਸੀਂ ਪੈਪ ਲੈਣ ਆਏ ਸੀਗੇ, ਤੁਸੀਂ ਮੈਨੂੰ ਬਾਹਰ ਬੁਲਾ ਕੇ ਕਿਹਾ ਨੀਗਾ ਕਿ ਤੇਰੀ ਦਰਾਣੀ ਵੀ ਤੇ ਤੇਰੀ ਸੱਸ ਵੀ ਤੇਰੇ ਨਾਲ ਫਰਕ ਕਰਦੀ ਆ, ਉਹਨੂੰ ਮਹਿੰਗੇ ਸੂਟ ਲੈ ਕੇ ਦਿੰਦੀ ਆ, ਤੈਨੂੰ ਸਸਤੇ ਲੈ ਕੇ ਦਿੰਦੀ ਆ।
ਮੈਂ ਤਾਂ ਕੋਈ ਗੱਲ ਨਹੀਂ ਕਹੀ, ਆਪਣੇ ਕੋਲੋਂ ਤੁਸੀਂ ਕਰੀ ਜਾਣੀ ਹੈ ਤਾਂ ਕਰੀ ਜਾਵੋ।
ਆਂਟੀ ਜੀ,
ਹਾਂ,
ਪੂਜਾ,
ਝੂਠ ਨਾ ਬੋਲੋ ਤੁਸੀਂ, ਸੱਚ ਸੱਚ।
ਮੈਂ ਝੂਠ ਕਾਹਲੇ ਬੋਲਣਾ? ਮੈਂ ਕੁਛ ਕੱਢਣਾ ਪਾਉਣਾ ਤੁਹਾਡੇ ਕੋਲੋਂ? ਹਾਂ,
ਆਂਟੀ, ਮੰਮੀ ਡੈਡੀ ਸਭ ਸੱਚ ਦਾ ਦੱਸ ਦਿੱਤਾ ਸੀ ਤਾਂ ਦੋਨਾਂ ਜਣੀਆਂ ਨੇ।
ਦੱਸੀ ਜਾਵੋ, ਜਦ ਮੈਂ ਕੋਈ ਗੱਲ ਹੀ ਨਹੀਂ ਕੀਤੀ ਮੈਂ ਗੱਲ ਮੰਨਾਂ? ਲੈ ਬਿਨਾਂ ਖਾਮ ਖਾ ਹੈ ਆਈ ਗੱਲ ਬਲਾ ਮੇਰੇ ਸਿਰ।
ਹੁਣ ਕਿੰਨਾ ਕੁ ਝੂਠ ਬੋਲੂੰਗੀ? ਜੋ ਸੱਚ ਆ ਸਾਰਾ ਮੇਰੇ ਸਾਹਮਣੇ ਆ। ਤੂੰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇਂ, ਜੇ ਤੂੰ ਸੱਚ ਆਪਣੇ ਆਪ ਦੱਸ ਦੂੰਗੀ ਚੰਗੀ ਰਹੂੰਗੀ। ਦੇਖ, ਤੇਰੇ ਘਰੇ ਆਣਾ ਜਾਣਾ ਬਣਿਆ ਰਹੂ। ਜੇ ਤੂੰ ਨਹੀਂ ਸੱਚ ਬੋਲਦੀ ਤਾਂ ਤਰੀਕੇ ਬਹੁਤ ਆ। ਜਿੱਦਣ ਤੂੰ ਪੈਪ ਲੈਣ ਆਈ ਆ, ਤੂੰ ਅਮਰਜੀਤ ਨੂੰ ਬਾਹਰ ਖੜੀ ਕਰਕੇ ਗੱਲਾਂ ਕੀਤੀਆਂ, ਮੈਂ ਸਾਰੀਆਂ ਸੁਣੀਆਂ, ਮੈਨੂੰ ਪਤਾ ਹੈ ਇਸ ਗੱਲ ਦਾ। ਪਰ ਮੈਂ ਉਦਣ ਦਾ ਇਸ ਕਰਕੇ ਚੁੱਪ ਸੀਗਾ ਵੀ ਚੱਲ ਆਪੇ ਹਟ ਜੂ, ਪਰ ਤੂੰ ਕਸਰ ਛੱਡੀ ਨਹੀਂ ਤੇ ਇੱਕ ਨੂੰ ਪਹਿਲਾਂ ਦੱਸਿਆ, ਫਿਰ ਦੂਜੀ ਨੂੰ ਵੀ ਚੱਕਿਆ, ਫਿਰ ਤੂੰ ਸਾਰੇ ਘਰ ਦੀਆਂ ਗੱਲਾਂ ਕਰੀ ਗਈ। ਪਤਾ ਮੈਨੂੰ ਸਾਰਾ ਹੀ ਆ। ਜਾਂ ਤੂੰ ਐਦਾਂ ਦੱਸਣਾ ਐਦਾਂ ਦੱਸ, ਨਹੀਂ ਤਰੀਕਾ ਮੇਰੇ ਕੋਲ ਹੋਰ ਵੀ ਹੈਗਾ।
ਅਜੀ ਅਮਰਜੀਤ ਨੇ ਮੈਨੂੰ ਪੁੱਛਿਆ, ਮੈਂ ਦੱਸ ਦਿੱਤਾ। ਮੈਂ ਤੁਹਾਡੇ ਬਾਰੇ ਖਿਲਾਫ ਥੋੜਾ ਕੋਈ ਗੱਲ ਕੀਤੀ ਹੈਗੀ ਆ।
ਜੇ ਉਹਨੇ ਮੈਨੂੰ ਪੁੱਛਿਆ ਤਾਂ ਮੈਂ ਦੱਸ ਦਿੱਤੀਆਂ ਸਾਰੀਆਂ ਗੱਲਾਂ।
ਆਂਟੀ, ਹਾਂ ਤੁਸੀਂ ਕਿਹੜੀ ਗੱਲ ਕੀਤੀ ਆ? ਤੁਸੀਂ ਮੈਨੂੰ ਦੱਸਿਆ ਕਿ ਸੱਸ ਤੇਰੀ ਤੇ ਪੂਜਾ ਬਹੁਤ ਇਹਨਾਂ ਫਰਕ ਕਰਦੀਆਂ ਆ। ਤੁਸੀਂ ਮੇਰੇ ਨਾਲ ਗੱਲ ਕਰਕੇ ਗਏ ਆ, ਤੁਸੀਂ ਮੈਨੂੰ ਬਾਹਰ ਨੂੰ ਬੁਲਾ ਕੇ ਲੈ ਕੇ ਗਏ ਆ ਕਿ ਅਮਰਜੀਤ ਆ ਜਾ, ਮੇਰੀ ਗੱਲ ਸੁਣ। ਤੂੰ ਹੁਣ ਝੂਠ ਨਾ ਬੋਲੋ ਤੁਸੀਂ ਆਂਟੀ।
ਚੱਲ ਨੀ ਭੈਣੇ, ਜੇ ਮੈਂ ਕੀਤੀ ਵੀ ਹੋਊਗੀ ਤਾਂ ਮੈਨੂੰ ਨਹੀਂ ਪਤਾ, ਚੇਤਾ ਭੁੱਲ।
ਨਹੀਂ ਆਂਟੀ ਜੀ, ਹਾਂ ਕਿਹੜੀ ਗੱਲ ਹੋ ਗਈ?
ਕਾਹਦੇ ਨਹੀਂ ਪਤਾ ਆਂਟੀ?
ਤੁਸੀਂ ਮੈਨੂੰ ਵੀ ਚੱਕਦੇ ਸੀਗੇ ਹੈ, ਤੁਸੀਂ ਇਹਨਾਂ ਦੇ ਮੂੰਹ ਤੇ ਇਹਨਾਂ ਦੇ, ਮੇਰੇ ਮੂੰਹ ਤੇ ਮੇਰੇ, ਇਹ ਕੀ ਮਤਲਬ ਆ ਤੁਹਾਡਾ? ਤੁਸੀਂ ਸਾਡੇ ਘਰ ਦੇ ਵਿੱਚ ਫਾੜ ਪਾਣੇ ਆ।
ਪੂਜਾ, ਮੈਂ ਤਾਂ ਕੋਈ ਪਾੜ ਵਾਲੀ ਗੱਲ ਤਾਂ ਕੀਤੀ ਨਹੀਂ, ਤੁਸੀਂ ਸਮਝਦੀਆਂ ਤਾਂ ਹੁਣ ਸਮਝ ਹੀ ਜਾਵੋ। ਮੈਂ ਤਾਂ
ਪੂਜਾ, ਕੰਨਾਂ ਦੀਆਂ ਕੱਚੀਆਂ ਆਪਾਂ ਨਿਕਲੀਆਂ ਜਿਹੜੇ ਆਂਟੀ ਦੇ ਮਗਰ ਲੱਗ ਗਈਆਂ। ਇਹਦੀਆਂ ਗੱਲਾਂ ਸੁਣ ਕੇ ਆਪਾਂ ਆਪਸ ਆਪਸ ਵਿੱਚ ਫਸ ਪਈਆਂ।
ਸਹੀ ਗੱਲ ਆ।
ਹੈਂ
ਆ ਦੇਖੋ ਤਾਂ ਸਹੀ, ਸਾਡੇ ਸਾਹਮਣੇ ਕਰਕੇ ਗੱਲਾਂ ਹੁਣ ਮੁੱਕਰ ਗਏ ਆ ਹੈ, ਸਾਨੂੰ ਝੂਠੀਆਂ ਪਾਤਾ।
ਇਹ
ਆ ਕੰਨਾਂ ਦੀਆਂ ਕੱਚੀਆਂ ਤਾਂ ਅਸੀਂ ਆ, ਬੇਵਕੂਫ ਤਾਂ ਅਸੀਂ ਆ, ਜਿਹੜਾ ਆਪਣੇ ਮਾਪਿਆਂ ਨੂੰ ਪਿੱਛੇ ਛੱਡ ਕੇ ਅਸੀਂ ਗੁਆਂਢੀਆਂ ਦੇ ਮਗਰ ਲੱਗ ਗਈਆਂ।
ਸਾਡਾ ਸਾਡਾ ਇੰਨਾ ਪਿਆਰ ਆ।
ਤੁਸੀਂ ਆਪਣੀ ਗਲਤੀ ਨੂੰ ਮੰਨ ਜਾਓ, ਤੁਸੀਂ ਸਾਨੂੰ ਦੋਨਾਂ ਨੂੰ ਲੜਾਇਆ ਆਪਸ ਚ ਗੱਲਾਂ ਕਰ ਕਰਕੇ।
ਪੁੱਤ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਤੁਹਾਡੇ ਨਾਲ, ਤੁਸੀਂ ਫੇਰ ਮੱਲੋ ਮੱਲੀ ਕਹੀ ਜਾਂਦੀਆਂ।
ਲੈ ਆ ਹਜੇ ਵੀ
ਲੈ
ਹਾਂ,
ਮੁੱਕਰੀ ਜਾਂਦੇ ਆ।
ਆਂਟੀ, ਤੁਸੀਂ ਨਾਲ ਗੱਲਾਂ ਕਰ ਰਹੀ ਆ, ਸਾਡੇ ਕੋਲ ਨਾਲੇ ਮੁੱਕਰੀ ਜਾਂਦੇ ਆ।
ਮੈਂ ਤਾਂ ਕੀਤੀ ਨਹੀਂ।
ਮੰਮੀ ਜੀ, ਇਹ ਗੱਲ ਸੱਚ ਆ, ਆਂਟੀ ਨੇ ਸਾਨੂੰ ਚੱਕਿਆ ਦੋਨਾਂ ਨੂੰ ਤੇ ਅਸੀਂ ਕੰਨਾਂ ਦੀਆਂ ਕੱਚੀਆਂ ਨਿਕਲੀਆਂ।
ਡੈਡੀ ਜੀ, ਆਂਟੀ ਸਾਰੀਆਂ ਗੱਲਾਂ ਮੇਰੇ ਕੋਲ ਕਰਕੇ ਗਏ ਆ। ਹੁਣ ਸਾਨੂੰ ਕੀ ਪਤਾ ਆ ਕਿੱਦਾਂ ਮੰਮੀ ਨੇ ਕੀਤਾ, ਕਿੱਦਾਂ ਨਹੀਂ ਕੀਤਾ। ਇਹੀ ਸਾਰੀਆਂ ਗੱਲਾਂ ਕਰਕੇ ਗਏ ਆ।
ਸੁਮਨ, ਮੈਨੂੰ ਪਤਾ ਸੀਗਾ ਵੀ ਤੈਂ ਨਹੀਂ ਮੰਨਣਾ, ਮੈਨੂੰ ਇਸ ਗੱਲ ਦਾ ਪੂਰੀ ਜਾਣਕਾਰੀ ਸੀ। ਇਸ ਕਰਕੇ ਮੈਂ ਤੇਰਾ ਸਾਰਾ ਪ੍ਰਬੰਧ ਪਹਿਲੇ ਹੀ ਕੀਤਾ। ਤੈਨੂੰ ਮੈਂ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ ਵੀ ਤੂੰ ਮੇਰੇ ਘਰ 'ਚ ਕਿੱਦਾਂ ਪੁਆੜੇ ਪਾਉਣੀ ਆ। ਮੈਂ ਲਾਇਓ ਕੈਮਰੇ, ਮੈਂ ਤੈਨੂੰ ਦਿਖਾਲਦਾ ਹੁਣ ਸਾਰਾ ਸੱਚ ਕੀ ਆ, ਕੱਢਦਾ ਸੱਚ ਮੈਂ।
ਭਾਜੀ, ਤੁਹਾਨੂੰ ਸਾਰੀ ਗੱਲ ਮੈਂ ਸੱਚ ਦੱਸ ਦਿੰਨੀ ਆ ਕੀ ਗੱਲ ਹੋਈ ਸੀ। ਮੇਰੇ ਤੋਂ ਅਸਲ 'ਚ ਇਹਨਾਂ ਦਾ ਆਪਸ ਵਿੱਚ ਹੀ ਘਰ 'ਚ ਪਿਆਰ ਨਹੀਂ ਦੇਖ ਹੋਇਆ, ਇਸ ਕਰਕੇ ਮੇਰੇ ਤੋਂ ਮੇਰੇ ਘਰ ਪਿਆਰ ਥਪਾਕ ਨਹੀਂ, ਪਿਆਰ ਨਹੀਂ। ਮੈਂ ਇੱਧਰ ਵੀ ਆ ਕੇ ਦੇਖਦੀ ਸੀ ਤੇ ਬੜਾ ਪਿਆਰ ਹੁੰਦਾ ਸੀਗਾ, ਬਸ ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਈ ਗੱਲ, ਤਾਂ ਮੈਂ ਇੱਧਰ ਉੱਧਰ ਗੱਲ ਕਰ ਬੈਠੀ। ਸੌਰੀ, ਮੇਰੇ ਤੋਂ ਹੁਣ ਗਲਤੀ ਜਿਹੜੀ ਹੋ ਗਈ ਉਹਨੂੰ ਮੈਨੂੰ ਮਾਫ ਕਰੋ।
ਆਂਟੀ ਜੀ, ਇਹ ਤੁਹਾਡੀ ਗੱਲ ਚੰਗੀ ਆ ਕਿ ਤੁਸੀਂ ਸਾਨੂੰ ਆਪਸ ਚ ਲੜਾਉਂਦੇ ਸੀ ਤੇ ਸਭ ਤੋਂ ਵੱਡੀਆਂ ਤਾਂ ਬੇਵਕੂਫ ਅਸੀਂ ਸੀ ਜਿਹੜੀਆਂ
ਚਲੋ ਪੁੱਤ।
ਜਿਹੜਾ ਤੁਹਾਡਾ
ਤੁਹਾਡੇ ਤੇ ਯਕੀਨ ਕਰ ਬੈਠੀਆਂ ਕਿ ਸਾਡੀਆਂ ਮਾਵਾਂ ਵਰਗੀ ਆ ਤੇ ਚੱਲ ਹੋਊ, ਜੇ ਗੱਲ ਕਹਿੰਦੀ ਆ ਕੀ ਪਤਾ ਮੰਮੀ ਜੀ ਨੇ ਗੱਲ ਕੀਤੀ ਹੋਊਗੀ ਜਾਂ ਮੇਰੀ ਜਠਾਣੀ ਨੇ ਗੱਲ ਕੀਤੀ ਹੋਊਗੀ। ਤੁਸੀਂ ਤਾਂ ਆਂਟੀ ਜੀ ਹੱਦੇ ਕਰ ਦਿੱਤੀ, ਪਰ ਅਸੀਂ ਸੋਚਿਆ ਨਹੀਂ ਸੀ ਕਿ ਤੁਸੀਂ ਏਦਾਂ ਕਰੋਗੇ ਸਾਡੇ ਨਾਲ।
ਆਂਟੀ ਜੀ, ਅਸੀਂ ਤਾਂ ਤੁਹਾਨੂੰ ਆਪਣੀ ਮਾਂ ਵਾਂਗੂ ਸਮਝਦੇ ਸੀਗੇ ਹੈਂ, ਪਰ ਤੁਸੀਂ ਏਦਾਂ ਦੀਆਂ ਗੱਲਾਂ ਕਰਕੇ ਚੰਗਾ ਨਹੀਂ ਕੀਤਾ ਹੈਗਾ। ਸਾਡੇ ਦੋਨਾਂ 'ਚ ਪੁਆੜ ਪਾ ਦਿੱਤਾ ਹੈ। ਇਹ ਗੱਲ ਸਹੀ ਨਹੀਂ ਹੈਗੀ ਆਂਟੀ ਜੀ।
ਕੁੜੀਓ, ਮੇਰੇ ਤੋਂ ਜਿਹੜੀ ਗਲਤੀ ਹੋ ਗਈ ਹੋ ਗਈ, ਮਾਫ ਕਰੋ ਮੈਨੂੰ। ਤੁਸੀਂ ਮੇਰੀਆਂ ਹੁਣ ਵੀ ਧੀਆਂ, ਪਹਿਲਾਂ ਵੀ ਧੀਆਂ ਸੀਗੀਆਂ, ਪਰ ਮੇਰਾ ਥੋੜਾ ਜਿਹਾ ਦਿਮਾਗ ਘੁੰਮ ਗਿਆ, ਹੁਣ ਤੁਸੀਂ ਮੈਨੂੰ ਮਾਫ ਕਰੋ।
ਆਂਟੀ ਜੀ, ਜੇ ਤੁਸੀਂ ਸਾਨੂੰ ਧੀਆਂ ਸਮਝਦੇ ਸੀ ਤਾਂ ਧੀਆਂ ਵਾਂਗੂ ਰੱਖਦੇ ਵੀ।
ਪੁੱਤ, ਮੇਰੇ ਘਰ ਮੇਰੀ ਜਿਹੜੀ ਧੀ ਬੈਠੀ ਆ, ਉਹ ਮੈਨੂੰ ਪਿਆਰ ਨਹੀਂ ਦਿੰਦੀ, ਤਾਂ ਕਰਕੇ ਮੈਂ ਵੀ ਇੱਧਰ ਆ ਵੀ ਉਲਟ ਦਿਮਾਗ ਘੁੰਮ ਗਿਆ ਪੁੱਤ।
ਆਂਟੀ ਜੀ, ਜਿਹੜੀਆਂ ਤੁਹਾਨੂੰ ਪਿਆਰ ਕਰਦੀਆਂ ਸੀ, ਤੁਸੀਂ ਤਾਂ ਸਖੀਆਂ ਉਹਨਾਂ ਦੀਆਂ ਨਾ ਹੋਏ, ਤੁਸੀਂ ਉਹਦੇ ਕੀ ਸਖੀ ਹੋਣਾ ਸੀਗਾ ਫਿਰ?
ਆਂਟੀ, ਅਸੀਂ ਤਾਂ ਤੁਹਾਡੀ ਇੰਨੀ ਕਦਰ ਕਰਦੇ ਸੀ ਘਰ ਆਇਆਂ ਦੀ।
ਸੁਮਨ ਦੇਖ, ਮੈਂ ਤਾਂ ਤੈਨੂੰ ਆਪਣੀ ਬੜੀ ਭੈਣ ਸਮਝਦਾ ਸੀਗਾ। ਇਹਨਾਂ ਨੂੰ ਕਹਿੰਦਾ ਸੀਗਾ ਵੀ ਜੇ ਘਰੇ ਸੁਮਨ ਆਉਂਦੀ ਆ, ਘਰੇ ਪਤਾ ਨਹੀਂ ਉਹ ਦੁਖੀ ਆ ਕਿ ਸੁਖੀ ਆ, ਇਹਨੂੰ ਰੋਟੀ ਪਾਣੀ ਚਾਹ ਪਾਣੀ ਸਾਰਾ ਕੁਝ ਪੁੱਛ ਲਿਆ ਕਰੋ, ਇਹਦਾ ਖਿਆਲ ਰੱਖਿਆ ਕਰੋ। ਸਾਨੂੰ ਸਾਰਾ ਪਤਾ ਹੈ ਵੀ ਤੇਰੀ ਨੂੰਹ ਦੀ ਤੇਰੇ ਨਾਲ ਬਣਦੀ ਨਹੀਂ। ਮੈਂ ਇਹਨਾਂ ਨੂੰ ਕਿਹਾ ਵੀ ਇਹਨੂੰ ਜਾਣੀ ਕਿ ਤੱਤੀ ਵਾਹ ਨਾ ਲੱਗੇ, ਇਹਦਾ ਖਿਆਲ ਰੱਖਿਆ ਕਰੋ, ਚੰਗੇ ਗੁਆਂਢੀ ਦਾ ਇਹ ਫਾਇਦਾ ਹੁੰਦਾ। ਪਰ ਤੈਂ ਤਾਂ ਸਿਰਾ ਹੀ ਲਾਤਾ। ਦੇਖ ਸੁਮਨ, ਸਾਤੇ ਤੇਰਾ ਦੁੱਖ ਨਹੀਂ ਸੀ ਦੇਖ ਹੁੰਦਾ, ਪਰ ਤੇਤੇ ਸਾਡਾ ਸੁੱਖ ਨਹੀਂ ਦੇਖ ਹੋਇਆ। ਤੂੰ ਮੇਰੀਆਂ ਧੀਆਂ ਨੂੰ ਮੇਰੇ ਵਿਰੁੱਧ ਕਰਤਾ, ਘਰ 'ਚ ਲੜਾਤਾ, ਇੱਦਾਂ ਚੰਗਾ ਨਹੀਂ ਹੈ। ਅਸੀਂ ਆਪਸ ਵਿੱਚ ਇਕੱਠਿਆਂ ਨੇ ਰਹਿਣਾ। ਗੁਆਂਢ ਸਦਾ ਨੇੜੇ ਵਾਲਾ ਜਿਹੜਾ ਹੁੰਦਾ ਉਹ ਹੁੰਦਾ, ਉਹਦੇ ਨਾਲ ਚੰਗੇ ਰਹਿਣਾ ਪੈਂਦਾ। ਰਿਸ਼ਤੇਦਾਰ ਕੋਈ ਬਾਹਰੋਂ ਚੱਲ ਕੇ ਆਊਗਾ, ਚੰਗੇ ਮਾੜੇ ਦਾ ਬਾਅਦ 'ਚ ਪਤਾ ਲੱਗਦਾ, ਪਰ ਗੁਆਂਢ ਚੰਗਾ ਚਾਹੀਦਾ।
ਭਾਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਮੈਂ ਕਰਨੀ ਨਹੀਂ ਸੀ ਚਾਹੁੰਦੀ। ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਗਿਆ, ਕਿਹੜਾ ਫਲੂਹਾ ਫਸ ਗਿਆ ਵਿੱਚ ਕਿ ਜਿਹੜੀਆਂ ਮੈਂ ਤੁਹਾਡੀਆਂ ਗੱਲਾਂ ਬਹੂਆਂ ਨੂੰ ਕਰਨ ਲੱਗ ਗਈ। ਹੁਣ ਮੇਰੇ ਤੋਂ ਮਾਫ ਕਰ ਦਿਓ ਮੈਨੂੰ, ਮੈਂ ਅੱਗੇ ਤੋਂ ਇਦਾਂ ਦੀ ਕੋਈ ਗਲਤੀ ਨਹੀਂ ਕਰੂੰਗੀ। ਬਾਕੀ ਤੁਹਾਡੇ ਘਰ ਤੱਕ ਹੀ, ਮੈਂ ਕਿਸੇ ਦੇ ਘਰ ਵੀ ਨਹੀਂ ਜਾਊਂਗੀ। ਹੋਰ ਦੱਸੋ, ਮੈਂ ਤਾਂ ਬਹੁਤ ਪਰੇ ਆਪ ਪਰੇਸ਼ਾਨ ਹਾਂ। ਮੈਨੂੰ ਇਹੀ ਗਲਤੀ ਹੋ ਗਈ, ਮੇਰੇ ਘਰ ਨਹੀਂ ਸੀ ਸੁੱਖ, ਮੈਂ ਇੱਧਰ ਵੀ ਇਹਨਾਂ ਨੂੰ ਸੁਖੀ ਦੇਖ ਕੇ ਅੱਗ ਲਾਤੀ।
ਸੁਮਨ ਭੈਣ ਜੀ, ਹੁਣ ਤਾਂ ਤੁਸੀਂ ਮੰਗਦੇ ਆ ਮਾਫੀਆਂ, ਮਾਫੀ ਦੇ ਕਾਬਲ ਕੋਈ ਗੱਲ ਹੈ ਨਹੀਂ ਇਹ। ਜਦੋਂ ਮੈਂ ਫੋਨ ਚੱਕਿਆ ਉਦੋਂ ਤੁਸੀਂ ਮੰਨਿਆ ਵੀ ਮੈਂ ਗਲਤੀ ਕੀਤੀ। ਅਸੀਂ ਪਹਿਲਾਂ ਤੁਹਾਨੂੰ ਪੁੱਛੀ ਜਾਂਦੇ ਹਾਂ, ਤੁਸੀਂ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਪਰ ਦੇਖ, ਅਸੀਂ ਕਿੰਨਾ ਵਿਸ਼ਵਾਸ ਕਰਦੇ ਸੀਗੇ, ਕਿੰਨੇ ਚਿਰ ਤੋਂ ਅਸੀਂ ਇਕੱਠੇ ਰਹਿੰਦੇ ਹਾਂ, ਤੀਹ ਪੈਂਤੀ ਸਾਲ ਹੋ ਗਏ ਸਾਨੂੰ ਆਂਢ ਗੁਆਂਢ ਵਸਦਿਆਂ ਨੂੰ। ਅਸੀਂ ਕੁੜੀਆਂ ਨੂੰ ਤੁਹਾਡੇ ਸਹਾਰੇ ਛੱਡ ਕੇ ਦੋ ਦਿਨ ਨਹੀਂ ਮੁੜਦੇ ਹੈਗੇ ਵੀ ਚੱਲ ਕੋਈ ਗੱਲ ਨਹੀਂ, ਘਰ ਸਾਡੇ ਵੱਡੇ ਬੈਠੇ ਆ। ਪਰ ਤੈਂ ਮੇਰਾ ਘਰ ਹੀ ਪੱਟਤਾ।
ਮੈਂ ਬਹੁਤ ਵਿਸ਼ਵਾਸ ਕੀਤਾ ਸੀ ਸੁਮਨ ਭੈਣ ਜੀ ਤੁਹਾਡੇ ਤੇ, ਪਰ ਤੈਂ ਮੇਰਾ ਵਿਸ਼ਵਾਸ ਤੋੜ ਕੇ ਰੱਖ ਦਿੱਤਾ। ਤੈਨੂੰ ਮੈਂ ਦੱਸਾਂ, ਮੈਨੂੰ ਘਰ ਦੇ ਸਮਝਾਉਂਦੇ ਰਹੇ ਆ ਵੀ ਸੁਮਨ ਪਵਾੜਾ ਪਾਉਂਦੀ ਆ ਘਰ ਦੇ ਵਿੱਚ। ਮੈਂ ਕਿਸੇ ਦੀ ਮੰਨੀ ਨਹੀਂ। ਮੈਂ ਕਹਿੰਦੀ ਸੀ ਵੀ ਇੱਦਾਂ ਹੋ ਨਹੀਂ ਸਕਦੀ, ਪਰ ਤੈਂ ਮੇਰਾ ਯਕੀਨ ਤੋੜ ਕੇ ਰੱਖ ਦਿੱਤਾ। ਤੈਂ ਤਾਂ ਮੇਰੀਆਂ ਕੁੜੀਆਂ ਹੀ ਇੱਕ ਦੂਜੇ ਦੇ ਖਿਲਾਫ ਖੜੀਆਂ ਕਰ ਦਿੱਤੀਆਂ। ਤੈਨੂੰ ਮੈਂ ਇਹੀ ਸਮਝਾਉਂਦੀ, ਜੇ ਤੂੰ ਬਹੂ ਦੀ ਗੱਲ ਕਰਦੀ ਵੀ ਸੀ, ਮੈਂ ਇਹੀ ਕਹਿੰਦੀ ਸੀ, ਭੈਣ ਜੀ ਅੰਦਰ ਬੈਠ ਕੇ ਸਮਝਾ ਲਓ, ਜੇ ਬੱਚਾ ਗਲਤੀ ਕਰਦਾ ਉਹਨੂੰ ਅੰਦਰ ਬੈਠ ਕੇ ਸਮਝਾ ਲਓ, ਨਾ ਕਿ ਬਾਹਰ ਜਾ ਕੇ ਗੱਲਾਂ ਕਰੀਏ। ਮੈਂ ਤਾਂ ਆਪਣੀਆਂ ਨੌਹਾਂ ਦੀ ਕਦੇ ਅੱਜ ਤੱਕ ਮ, ਬਾਹਰ ਗੱਲ ਨਾ ਕੀਤੀ। ਮੈਂ ਤੈਨੂੰ ਇਹੀ ਸਮਝਾਉਂਦੀ ਰਹੀ ਹਾਂ ਵੀ ਧੀ ਪੁੱਤ ਨੂੰ ਆਪਣੇ ਕੰਟਰੋਲ 'ਚ ਆਪ ਰੱਖਣਾ ਪੈਂਦਾ ਆ, ਹਨਾ? ਤੂੰ ਤਾਂ ਮੇਰੀਆਂ ਬਹੂਆਂ ਨੂੰ ਇੱਕ ਦੂਜੇ ਦੇ ਖਿਲਾਫ ਖੜੀਆਂ ਕਰ ਦਿੱਤਾ। ਆਪਣੀ ਬਹੂ ਨੂੰ ਤਾਂ ਤੂੰ ਕਰਦੀ ਸੀ ਗੱਲ ਵੀ ਮੇਰੇ ਨਾਲ ਇੱਦਾਂ ਕਰਦੀ, ਮੇਰੇ ਨਾਲ ਉੱਦਾਂ ਕਰਦੀ, ਮੈਂ ਤੈਨੂੰ ਸਮਝਾਉਂਦੀ ਰਹੀ ਹਾਂ।
ਹਨਾ। ਮੇਰੀਆਂ ਬਹੂਆਂ ਇੱਕ ਦੂਜੀ ਦੇ ਖਿਲਾਫ ਗੱਲ ਕਿਸੇ ਦੀ ਸੁਣਦੀਆਂ ਨਾ ਸਨ ਦੋਨੇ ਜਣੀਆਂ, ਜਿਹੜੀਆਂ ਦੋਨੇ ਇੱਕ ਦੂਜੀ ਦੇ ਖਿਲਾਫ ਖੜੀਆਂ ਹੋ ਗਈਆਂ ਸਿਰਫ ਇੱਕ ਤੇਰੀ ਛੋਟੀ ਜਿਹੀ ਗਲਤੀ ਦੇ ਕਾਰਨ।
ਤੁਹਾਡੀ ਇੱਕ ਛੋਟੀ ਜਿਹੀ ਗਲਤੀ ਨੇ ਮੇਰਾ ਪਰਿਵਾਰ ਖੇਰੂ ਖੇਰੂ ਕਰ ਦੇਣਾ ਹੈਗਾ। ਜੇ ਸਾਨੂੰ ਨਾ ਪਤਾ ਲੱਗਦਾ, ਅਸੀਂ ਨਾ ਇਸ ਗੱਲ ਨੂੰ ਸੁਣਦੇ ਆਪਣੇ ਕੰਨੀ, ਤਾਂ ਅਸੀਂ ਵੀ ਵਿਸ਼ਵਾਸ ਨਹੀਂ ਸੀ ਕਰਨਾ। ਇਹ ਤਾਂ ਮੈਂ ਜਿੱਦਣ ਤੁਸੀਂ ਪੈਪ ਲੈਣ ਆਏ ਆ, ਮੈਂ ਆਪਣੇ ਕੰਨੀ ਸੁਣ ਲਿਆ। ਤੁਸੀਂ ਇਹਨੂੰ ਕਹਿੰਦੇ ਸੀਗੇ ਵੀ ਐਦਾਂ ਕਰਦੀ ਹੈ ਤੇਰੀ ਮਾਂ, ਐਦਾਂ ਕਰਦੀ ਹੈ ਤੇਰੀ ਦਰਾਣੀ। ਮੈਂ ਗੱਲ ਆਪ ਸੁਣ ਲਈ ਸੀ, ਫਿਰ ਬਥੇਰਾ ਸਮਝਾਇਆ, ਪਰ ਤੁਸੀਂ ਨਹੀਂ ਸਮਝ ਸਕੇ। ਮੇਰੇ ਤੇ ਤਾਂ ਪਰਮਜੀਤ ਨੇ ਵੀ ਨਹੀਂ ਯਕੀਨ ਕੀਤਾ ਵੀ ਇਦਾਂ ਹੋ ਸਕਦੀ ਆ।
ਮੈਨੂੰ ਇਹਨੇ ਬਹੁਤ ਸਮਝਾਇਆ ਵੀ ਪਰਮਜੀਤ, ਸੁਮਨ ਇਹਨਾਂ ਦੇ ਕੰਨ ਭਰਦੀ ਆ ਕੁੜੀਆਂ ਦੇ। ਮੈਂ ਕਿਹਾ ਇੱਦਾਂ ਹੋ ਹੀ ਨਹੀਂ ਸਕਦਾ ਕਦੀ ਵੀ, ਵੀ ਉਹ ਤਾਂ ਆਪ ਦੁਖੀ ਸੁਖੀ ਆਂਦੀ, ਆਪਣਾ ਘਰ ਦੇ ਦੁੱਖ ਸੁੱਖ ਕਰਦੀ ਆ। ਮੈਨੂੰ ਇਹ ਥੋੜ੍ਹੀ ਸੀ ਪਤਾ ਵੀ ਤੂੰ ਮੇਰਾ ਵੀ ਘਰ ਦਾ ਉਹੀ ਹਾਲ ਲੱਗੀ ਕਰਨ ਜੋ ਤੇਰੇ ਘਰ ਦਾ ਹਾਲ ਹੋਇਆ ਸੀਗਾ।
ਮੈਂ ਹਮੇਸ਼ਾ ਇਹਨਾਂ ਨੂੰ ਇੱਕੋ ਗੱਲ ਕਹਿੰਦਾ ਰਿਹਾ ਵੀ ਭਾਈ ਸਾਡੀ ਵੱਡੀ ਆ, ਜੇ ਘਰੋਂ ਦੁੱਖ ਸੁੱਖ ਵੀ ਆਉਂਦੀ ਆ, ਇਹਨੂੰ ਰੋਟੀ ਪਾਣੀ ਚਾਹ ਪਾਣੀ ਬਿਠਾ ਕੇ ਖਿਲਾਇਆ ਕਰੋ, ਕੋਈ ਗੱਲ ਨਹੀਂ। ਘਰ ਜੇ ਨੂੰਹ ਨਾਲ ਨਹੀਂ ਬਣਦੀ, ਸਾਡੀਆਂ ਨੂੰਹਾਂ ਸਾਡੀਆਂ ਧੀਆਂ ਹੀ ਆ, ਉਹ ਵੀ ਸਾਡੀ ਆਪਣੀ ਹੋਈ ਆ, ਇਹਦਾ ਵੀ ਖਿਆਲ ਰੱਖਿਆ ਕਰੋ। ਪਰ ਤੈਂ ਸਾਡਾ ਖਿਆਲ ਨਹੀਂ ਰੱਖਿਆ।
ਮੇਰੀਆਂ ਬਹੂਆਂ ਬਹੁਤ ਇੱਜ਼ਤ ਕਰਦੀਆਂ ਸੀ ਤੇਰੀ।
ਭੈਣ ਜੀ, ਭਾਜੀ, ਮੈਂ ਮਾਫੀ ਦੇ ਕਾਬਲ ਤਾਂ ਹੈ ਨਹੀਂ, ਮੈਨੂੰ ਮਾਫ ਕਰ ਦਿਓ। ਤੁਸੀਂ ਇੰਨਾ ਵਧੀਆ ਔਰ ਇੰਨਾ ਚੰਗਾ ਪਰਿਵਾਰ, ਮੈਂ ਆਪਣੇ ਮਨ 'ਚ ਨਫ਼ਰਤ ਭਰਦੀ ਰਹੀ, ਉਹੀ ਨਫ਼ਰਤ ਨੇ ਕਿੱਥੇ ਦੀ ਕਿੱਥੇ ਪਹੁੰਚਾਤਾ। ਮੈਨੂੰ ਮਾਫ ਕਰੋ ਹੁਣ ਤੁਸੀਂ।
ਆਂਟੀ ਜੀ, ਤੁਸੀਂ ਹੁਣ ਬਾਰ-ਬਾਰ ਮਾਫੀਆਂ ਨਾ ਮੰਗੋ। ਡੈਡੀ ਜੀ ਤੇ ਮੰਮੀ ਜੀ ਦਾ ਦਿਲ ਬਹੁਤ ਵੱਡਾ ਆ, ਉਹਨਾਂ ਨੇ ਤੁਹਾਨੂੰ ਕਦ ਦਾ ਹੀ ਮਾਫ ਕਰ ਦਿੱਤਾ ਆ। ਤੇ ਹੁਣ ਨਾ ਇਹ ਸੋਚ ਲਿਓ ਕਿ ਐਦਾਂ ਦੀ ਗਲਤੀ ਨਹੀਂ ਮੈਂ ਕਰਨੀ। ਜੇ ਕੋਈ ਹੱਸਦਾ ਆ ਤਾਂ ਉਹਨੂੰ ਹੱਸਣ ਦਿਓ, ਜੇ ਕੋਈ ਵਸਦਾ ਤਾਂ ਵਸਣ ਦਿਓ, ਜੇ ਦੁਖੀ ਆ ਉਹਨੂੰ ਹਸਾਓ, ਨਾ ਕਿ ਉਹਨੂੰ ਰਵਾਓ। ਇਸ ਕਰਕੇ ਤੁਸੀਂ ਨਾ ਜੋ ਕੀਤਾ ਬਹੁਤ ਗਲਤ ਕੀਤਾ, ਪਰ ਅਸੀਂ ਵੀ ਭੁੱਲ ਗਏ ਆ। ਹੁਣ ਅੱਗੇ ਤੋਂ ਕਿਸੇ ਦੇ ਘਰ 'ਚ ਤੁਸੀਂ ਕਦੇ ਵੀ ਚੁਗਲੀ ਨਹੀਂ ਕਰਨੀ।